ਹਾਂਜੀ, ਗੁੱਡ ਮਾਰਨਿੰਗ। ਅੱਜ ਆਪਾਂ ਚਾਮੁੰਡਾ ਦੇਵੀ ਆ, ਸਵੇਰ ਹੋ ਗਈ ਆ। ਹੁਣ ਆਪਾਂ ਅੱਜ ਲੇਟ ਉੱਠੇ ਆ, ਬਾਹਰ ਮੀਂਹ ਪੈ ਰਿਹਾ। ਤਿਆਰ ਤਿਉਰ ਹੋ ਕੇ ਨਾ ਆਪਾਂ ਚੱਲੇ ਬਾਹਰ, ਲੰਗਰ ਚੱਲ ਰਿਹਾ ਪਰੌਂਠਿਆਂ ਦਾ। ਬਾਕੀ ਤੁਹਾਨੂੰ ਬਾਹਰ ਜਾ ਕੇ ਮਿਲਦੇ ਆ। ਬਾਕੀ ਆਪਣਾ ਰੂਮ ਦੇਖ ਸਕਦੇ ਤੁਸੀਂ, ਰਾਤੀ ਆਪਾਂ ਇੱਥੇ ਸੁੱਤੇ। ਇਹ ਦੇਖ ਸਕਦੇ ਪਰੌਂਠਿਆਂ ਦਾ ਲੰਗਰ ਚੱਲ ਰਿਹਾ, ਗਰਮ ਗਰਮ ਬਣ ਰਹੇ। ਗਰਮ ਗਰਮ ਪਰੌਂਠੇ ਪੱਕ ਰਹੇ ਨਾਲ। ਬਾਹਰ ਦੇਖੋ ਠੰਡਾ ਠੰਡਾ ਮੀਂਹ ਵੀ ਪੈ ਰਿਹਾ। ਬਾਕੀ ਸਾਰੇ ਜਣੇ ਖਾ ਰਹੇ। ਬਾਕੀ ਲੰਗਰ ਲੰਗਰ ਖਾ ਪੀ ਕੇ ਵਿਹਲੇ ਵੁੱਲੇ ਹੋ ਕੇ ਆਪਾਂ ਸਮਾਨ ਸਮੂਨ ਰਖਾ ਕੇ ਭਾਂਡੇ ਧੋ ਕੇ ਆਪਾਂ ਹੁਣ ਹੋ ਗਏ ਵਿਹਲੇ। ਹੁਣ ਆਪਾਂ ਜਾਣਾ ਜਵਾਲਾ ਜੀ। ਜਵਾਲਾ ਜੀ, ਹੁਣ ਆਪਾਂ ਜਾਣਾ ਜਵਾਲਾ ਜੀ। ਬਾਕੀ ਆਪਣੇ ਬਾਅਦ ਚ ਅੱਧੇ ਬੰਦੇ ਬਹਿ ਗਏ ਆ, ਅੱਧੇ ਬੰਦੇ ਬਾਹਰ ਬੂਰ ਸੈੱਟ ਕਰਾ ਰਹੇ ਆ। ਆਪਾਂ ਹੁਣ ਚੱਲੇ ਆ ਜਵਾਲਾ ਜੀ। ਅੰਦਰ ਦੇਖੋ ਸਾਰੀ ਸਫਾਈ ਕਰਤੀ ਆ, ਦੇਖੋ ਜੀ। ਬਾਕੀ ਦੇਖ ਸਕਦੇ ਅੰਦਰ ਸਾਰਿਆਂ ਨੇ ਖਾ ਪੀ ਕੇ ਵਿਹਲੇ ਹੋਏ, ਸਾਰੇ ਮੀਂਹ ਦਾ ਵੇਟ ਕਰਦੇ ਪਏ ਕਦੋਂ ਹਟੂਗਾ, ਕਦੋਂ ਬੱਸ 'ਚ ਬੈਠੀਏ। ਬਾਕੀ ਪ੍ਰਧਾਨ ਜੀ ਕਿਆ ਸਾ ਤੁਹਾਨੂੰ ਮਜ਼ਾ ਆ ਰਿਹਾ?
ਮਜ਼ਾ ਆ ਰਿਹਾ ਪਰ ਮੀਂਹ ਖਰਾਬ ਕਰਦਾ
ਮੀਂਹ ਖਰਾਬ ਕਰ ਰਿਹਾ। ਬਾਕੀ ਮੌਸਮ ਦੇਖ ਸਕਦੇ, ਬਾਕੀ ਮੌਸਮ ਘੈਂਟ ਪੂਰਾ ਹੋਇਆ ਪਿਆ ਵਾ, ਮੀਂਹ ਪੈ ਰਿਹਾ ਵਾ। ਹੁਣ ਆਪਾਂ ਜਾਣਾ ਜਵਾਲਾ ਜੀ, ਤੁਹਾਨੂੰ ਮਿਲਦੇ ਬੱਸ ਦੇ ਵਿੱਚ। ਓਕੇ। ਬਾਕੀ ਆਪਾਂ ਹੁਣ ਚਾਮੁੰਡਾ ਦੇਵੀ ਤੋਂ ਨਿਕਲਣ ਲੱਗੇ ਆ। ਦੇਖ ਸਕਦੇ ਹੋ ਉੱਧਰ ਚਾਮੁੰਡਾ ਦੇਵੀ ਦਾ ਮੰਦਿਰ ਹੈਗਾ ਆ। ਇੱਥੇ ਮੱਥਾ ਮੁੱਥਾ ਟੇਕ ਲਿਆ, ਬਾਕੀ ਸਾਰਿਆਂ ਨੇ ਆਪਾਂ ਨੇ ਟੇਕਿਆ, ਆਪਾਂ ਟੇਕ ਲਿਆ ਉਦਾਂ।
ਸਾਡੇ ਮੱਥੇ ਖਰਾਬ।
ਜੈਕਾਰਾ ਮਾਤਾ ਚਾਮੁੰਡਾ ਦੇਵੀ ਜੀ ਦਾ।
ਬੋਲ ਸਾਚੇ ਦਰਬਾਰ ਕੀ ਜੈ। ਬਾਕੀ ਹੁਣ ਆਪਾਂ ਜਾ ਰਹੇ ਹਾਂ ਜਵਾਲਾ ਜੀ, ਬੱਸ 'ਚ ਬੈਠੇ ਹੋਏ ਹਾਂ ਸਾਰੇ ਜਣੇ। ਘੰਟੇ ਬਾਅਦ ਪਹੁੰਚ ਗਏ, ਘੰਟੇ ਤੱਕ ਆਪਾਂ ਜਵਾਲਾ ਜੀ ਪਹੁੰਚ ਜਾਣਾ। ਬਾਕੀ ਆ ਦੇਖ ਸਕਦੇ ਹੋ ਸਾਰੀ ਸੰਗਤ ਬੈਠੀ ਆ।
ਬੋਲੇ ਬਮ ਬਮ ਬੋਲੇ, ਬੋਲੇ ਕੀ ਬੋਲ, ਕਰੇਗੀ ਮੋਜ, ਬੋਲੇ ਕੀ ਮੋਜ, ਕਰੇਗੀ ਮੋਜ, ਬੋਲੇ ਕੀ ਮੋਜ, ਕਰੇਗੀ ਮੋਜ। ਬਮ ਬਮ ਬੋਲੇ, ਬਮ ਬਮ ਬੋਲੇ। ਜੈਕਾਰਾ ਸ਼ੇਰਾਂਵਾਲੀ ਦਾ। ਬੋਲ ਸਾਚੇ ਦਰਬਾਰ ਕੀ ਜੈ।
ਹਾਂਜੀ, ਹੁਣ ਆਪਾਂ ਪਹੁੰਚ ਗਏ ਜਵਾਲਾ ਜੀ।
ਹਾਂਜੀ, ਜੈ ਜਵਾਲਾ ਮਾਈ।
ਹੁਣ ਆਪਾਂ ਜਵਾਲਾ ਜੀ ਪਹੁੰਚ ਗਏ ਮੱਥਾ ਮੁੱਥਾ ਟੇਕ ਕੇ।
ਹਲਕੀ ਹਲਕੀ ਬਰਸਾਤ ਪੈ ਰਹੀ ਆ ਮਾਤਾ ਰਾਣੀ ਦੇ ਦਰਬਾਰ ਵਿੱਚ।
ਹਾਂਜੀ, ਘੰਟੇ ਕੁ ਤੱਕ ਆਪਾਂ ਫੇਰ ਇੱਥੇ ਆਣਾ, ਬਾਅਦ 'ਚ ਆਣਾ ਆਪਾਂ ਮਹਾਦੇਵ ਕਲੇਸ਼ਰ, ਹਨਾ ਜੀ?
ਹਾਂਜੀ, ਇਦਾਂ ਹੀ ਆ ਜੀ, ਇਦਾਂ ਹੀ ਆ।
ਬਾਕੀ ਸਾਰੇ ਮੀਂਹ 'ਚ ਦੇਖੋ, ਮੀਂਹ ਪੈ ਪੈ ਕੇ ਸਾਰੀ ਮਿੱਟੀ ਗਿੱਲੀ ਹੋ ਗਈ ਹੋਈ ਆ।
ਧਿਆਨ ਨਾਲ ਜੀ।
ਬਾਕੀ ਆਪਾਂ ਅੱਗੇ ਚੱਲਦੇ ਆਂ, ਅੱਗੇ ਦੇਖਦੇ ਕੀ। ਬਾਕੀ ਆਪਣੇ ਦੂਜੇ ਸਾਰੇ ਗੱਡੀਆਂ ਗੁੱਡੀਆਂ ਕਿਹੜੇ ਮੋਟਰਸਾਈਕਲ ਤੇ ਆਏ ਉਹ ਵੀ ਪਹੁੰਚ ਚੁੱਕੇ ਆ। ਬਾਰਿਸ਼ ਹੋ ਰਹੀ ਆ, ਗਿੱਲੀ ਗਿੱਲੀ ਮਿੱਟੀ ਆ, ਗਿੱਲੀ ਗਿੱਲੀ। ਮੀਂਹ ਪੈ ਰਿਹਾ ਵਾ, ਹੁਣ ਆਪਾਂ ਮੱਥਾ ਟੇਕਣ ਚੱਲੇ ਆ। ਬਾਕੀ ਆ ਦੇਖ ਸਕਦੇ ਸਾਰੇ ਜਣੇ ਹੈਗੇ ਆ, ਬਾਕੀ ਬੱਸ 'ਚ ਵੀ ਬੰਦੇ ਉਤਰ ਰਹੇ ਆ ਤੇ ਆਪਾਂ ਚੱਲਦੇ ਆ। ਆਇਓ, ਚਲੋ ਹੌਲੀ ਹੌਲੀ ਚੱਲਦੇ ਆ।
ਮੇਰੇ ਮਹੱਲੇ ਦੇ ਵੀ ਮੁੰਡੇ ਉੱਠ ਗਏ ਹਲੇ ਵੇਖੇ।
ਨਹੀਂ ਅਸੀਂ ਆਈਏ ਤੇਰੇ ਪਿੱਛੇ ਪਿੱਛੇ, ਆਉਣ ਮਿੱਤਰਾਂ ਦੇ ਪਿੱਛੇ ਖਰੀਆਂ ਖਰੀਆਂ। ਬਾਕੀ ਆਪਾਂ ਨਾ ਸਾਰੇ ਜਣੇ ਮੱਥਾ ਟੇਕਣ ਚੱਲੇ ਆ, ਦੇਖ ਸਕਦੇ ਪਿੱਛੇ ਅੱਗੇ ਆਪਾਂ ਅੱਗੇ ਆ, ਬਾਕੀ ਪਿੱਛੇ ਸਾਡੇ ਤੋਂ ਬਾਕੀ ਉਹ ਪਿੱਛੇ ਵੀ ਪਿੱਛੇ ਵੀ ਆ ਰਹੇ ਆ।
ਓਏ ਮੇਰੀ ਗੱਲ ਸੁਣ, ਪਹਿਲੇ ਪੈਸੇ ਲੈ ਦਸ ਦਸ ਰੁਪਏ, ਆਪਾਂ ਉਹ ਮੋਮੋਸ ਆਈਏ।
ਬਾਕੀ ਸਾਰੇ ਜਣੇ ਦੇਖ ਸਕਦੇ ਆਪਾਂ ਜਵਾਲਾਮੁਖੀ ਮਾਈ ਤੇ ਪਹੁੰਚ ਗਏ ਆ, ਦੇਖ ਸਕਦੇ ਆ ਗੇਟ।
ਭਾਬੀ ਵਾਲੇ ਆ ਰਹੇ। ਜਿਵੇਂ ਡੋਂਕੀ ਲੱਗੀ।
ਹਾਂ, ਬਾਕੀ ਆਪਾਂ ਦਰਬਾਰ ਪਹੁੰਚ ਚੁੱਕੇ ਆ, ਦੇਖ ਸਕਦੇ ਆ। ਪਿਛਲੇ ਵਾਰੀ ਵੱਧ ਰਸ਼ ਸੀ, ਐਤਕੀ ਮੀਂਹ ਪੈਣ ਨਾਲ ਰਸ਼ ਘੱਟ ਆ। ਹਾਂਜੀ ਹਾਂਜੀ ਬਾਕੀ ਆਪਾਂ ਮੱਥਾ ਟੇਕਣ ਜਾ ਰਹੇ ਹਾਂ। ਸਕਦੇ ਬਾਰਿਸ਼ ਹੋ ਰਹੀ ਆ, ਆਪਾਂ ਲਾਈਨ 'ਚ ਲੱਗ ਗਏ ਮੱਥਾ ਟੇਕਣ ਨੂੰ। ਬਾਕੀ ਅੱਗੇ ਵੀ ਦੇਖ ਸਕਦੇ ਰਸ਼ ਪੂਰਾ ਵਾ, ਬੜੀ ਲੰਬੀ ਆ, ਦੇਖ ਸਕਦੇ। ਬਾਰਿਸ਼ ਵੀ ਹੋ ਰਹੀ ਆ। ਪਹਿਲੇ ਵੀ ਮੱਥਾ ਟੇਕ ਲਏ ਆ, ਡੋਂਕੀ ਲਾਈ ਇਹਨਾਂ ਨੇ ਵੀ।
ਪੱਕੇ ਭਗਤ ਨਹੀਂ ਹੈਗੇ।
ਪੱਕੇ ਭਗਤ ਨਹੀਂ ਹੈਗੇ, ਇਹਨਾਂ ਨੇ ਡੋਂਕੀ ਲਾਈ ਆ, ਦੇਖ ਸਕਦੇ ਤੁਸੀਂ। ਨਹੀਂ, ਇਹ ਐਕਟਿਵਾ ਤੇ ਆਇਆ ਹੋਣਾ, ਪਹਿਲਾਂ ਲਾਈਨ 'ਚ ਲੱਗ ਗਿਆ ਹੋਣਾ। ਹਾਂਜੀ, ਇਦਾਂ ਕਿ ਆਪਾਂ ਮੱਥਾ ਟੇਕ ਲਿਆ ਮੀਂਹ ਦੇ ਵਿੱਚ ਹੀ, ਰਸ਼ ਪੂਰਾ ਹੀ, ਲਾਈਨ ਪੂਰੀ ਗੱਡੀ ਲੰਬੀ ਲਾਈਨ ਸੀ। ਆਪਾਂ ਮੱਥਾ ਟੇਕ ਕੇ ਹੁਣ ਜਾ ਰਹੇ ਹਾਂ ਥੱਲੇ ਮੀਂਹ ਦੇ ਵਿੱਚ। ਬਾਕੀ ਮੁੰਡੇ ਦੇਖੋ ਸਮਾਨ ਸਮੂਨ ਲੈ ਕੇ ਲੱਡੂ ਲੁੱਡੂ ਖਾ ਕੇ ਆ। ਦਿਖਾ ਦਿਓ ਭਾਈ ਕਿਹੜੇ ਵਾਲੇ ਸਪਾਂਸਰ ਸੀਗੇ।
ਬਾਬਾ ਭਾਈ ਨੋਟਾਂ ਵਾਲੇ
ਬਾਬਾ ਭਾਈ ਨੋਟਾ ਵਾਲੇ। ਬਾਬਾ ਭਾਈ ਇੱਧਰ ਦੇਖੋ,
ਸਮਾਨ ਲੈ ਰਹੇ ਜੀ।
ਪਾਲਾ ਸ਼ਾਹੀ ਆਪਣੀ ਮਹਿਬੂਬ ਲਈ ਸਮਾਨ ਲੈ ਰਹੇ, ਦੇਖ ਸਕਦੇ। ਬਾਕੀ ਦੇਖ ਸਕਦੇ ਮੈਗੀ ਮੁੱਗੀ ਸਾਰੀਆਂ ਪਹੁੰਚੀਆਂ। ਹਾਂਜੀ, ਬਾਕੀ ਆਪਾਂ ਮੱਥਾ ਟੇਕ ਟੋਕ ਕੇ ਆ ਗਏ ਆ। ਮੱਥਾ ਟੇਕ ਕੇ ਆਪਾਂ ਜਵੈਲਰੀ ਜੁਐਲਰੀ ਖਰੀਦ ਲਈ ਭਾਲੇ ਵਾਸਤੇ, ਤੇ ਆਪਾਂ ਹੁਣ ਜਾ ਰਹੇ ਆ ਬੱਸ ਦੇ ਵਿੱਚ। ਤੇ ਬਾਕੀ ਮਹਾਦੇਵ ਕਲੇਸ਼ਵਰ ਬੱਸ ਹੀ ਜਾਵਾਂਗੇ। ਬਾਕੀ ਆਪਣੇ ਆਪ ਬੰਦੇ ਵੀ ਖੜੇ ਆ। ਜੈ ਮਾਤਾ ਦੀ, ਜੈ ਮਾਤਾ ਦੀ।
ਆ ਮਾਤਾ ਦੀ, ਹਰ ਹਰ ਮਹਾਦੇਵ।
ਹੁਣ ਆਪਾਂ ਜਾਵਾਂਗੇ ਮਹਾਦੇਵ ਕਲੇਸ਼ਵਰ, ਉੱਥੇ ਜਾ ਕੇ ਨਹਾਵਾਂਗੇ, ਲੰਗਰ ਖਾਵਾਂਗੇ, ਸੇਵਾ ਕਰਾਂਗੇ, ਨਹਾਵਾਂਗੇ ਜ਼ਿਆਦਾ। ਹਾਂਜੀ, ਹੁਣ ਆਪਾਂ ਮਹਾਦੇਵ ਕਲੇਸ਼ਵਰ ਪਹੁੰਚ ਗਏ ਆ। ਮੀਂਹ ਦੇ ਵਿੱਚ ਹੀ ਮੀਂਹ ਦੇ ਵਿੱਚ ਹੀ ਤੁਰਦੇ ਫਿਰਦੇ ਆਏ ਆ ਬੱਸ ਦੇ ਵਿੱਚ। ਬਾਕੀ ਦੇਖ ਸਕਦੇ ਸਾਰੇ ਹੌਲੀ ਹੌਲੀ ਪਹੁੰਚ ਰਹੇ ਆ, ਦੇਖ ਸਕਦੇ। ਬਾਅਦ ਚੋਂ ਬੰਦੇ ਉਤਰ ਰਹੇ ਪਏ ਆ, ਗੱਡੀਆਂ ਵਾਲੇ ਆ ਗਏ ਆ, ਮੋਟਰਸਾਈਕਲ ਵਾਲੇ ਮੀਂਹ ਦੇ ਵਿੱਚ ਭਿੱਜਦੇ ਹੋਏ ਆ ਰਹੇ ਆ, ਦੇਖ ਸਕਦੇ ਤੁਸੀਂ।
ਮੰਮੂ ਨੂੰ ਜੱਦੀ ਪੁੱਛ ਕੇ ਕਰਿਆ ਕਰਕੇ ਮੈਂ ਕਰਨ ਲੱਗ ਪਿਆ।
ਬਾਕੀ ਆਪਣੀ ਬੱਸ ਦੇਖ ਸਕਦੇ ਤੁਸੀਂ। ਆਪਾਂ ਇੱਧਰ ਨੂੰ ਹੀ ਜਾਣਾ ਵਾ। ਹੁਣ ਆਪਾਂ ਲੰਗਰ ਦਾ ਸਮਾਨ ਕੱਢਣਾ। ਦੇਖ ਸਕਦੇ ਮੀਂਹ ਪੈ ਰਿਹਾ ਵਾ, ਆਪਾਂ ਸਮਾਨ ਕਢਾ ਰਹੇ ਬੱਸ ਤੋਂ। ਦੇਖ ਸਕਦੇ ਪਾਣੀ ਦੀ ਲਹਿਰਾਂ ਥੱਲੇ ਨੂੰ ਜਾ ਰਹੀਆਂ, ਆਪਾਂ ਉੱਤੇ ਨੂੰ ਜਾ ਰਹੇ। ਹੁਣ ਆਪਾਂ ਇੱਥੇ ਨਹਾਵਾਂਗੇ,
ਨੀ ਨਾਈ ਨਾਈ ਕਰਾਂਗੇ, ਨਹਾ ਕੇ ਲੰਗਰ ਖਾਵਾਂਗੇ ਤੇ ਵਰਤਾਵਾਂਗੇ।
ਨਹਾਈ ਨਹਾਈ ਕਰਾਂਗੇ। ਪਤਾ ਨਹੀਂ ਆਪਾਂ ਬਾਕੀ ਆਪਾਂ ਮੀਂਹ ਪੈ ਰਿਹਾ ਦੇਖ ਸਕਦੇ।
ਤੁਸੀਂ ਕਿਹੜੀ ਲਾ ਕੇ ਆਏ? ਮਾੜੀ ਗੱਡੀ ਲਾ ਕੇ।
ਕਿ ਦੇਖ ਸਕਦੇ ਆਪਾਂ ਸਮਾਨ ਸਮੂਨ ਰਖਾਤਾ ਵਾ। ਇੱਥੇ ਦੇਖੋ ਭਾਂਡੇ ਧੋ ਰਹੇ ਆ, ਭਾਂਡੇ ਧੋ ਕੇ ਨਾਲ ਹੀ ਭਾਂਡੇ ਧੋ ਕੇ ਨਾਲ ਹੀ ਆਪਾਂ ਇੱਥੇ ਨਹਾਉਣਾ ਵਾ ਹੁਣ, ਦੇਖ ਸਕਦੇ ਹਾਂ। ਬਾਕੀ ਇੱਥੇ ਆਪਣੇ ਸਾਰੀ ਸੰਗਤ ਖੜੀ ਹੈ, ਦੇਖ ਸਕਦੇ। ਇੱਧਰ ਵੀ ਖੜੇ। ਬਾਕੀ ਆਪਾਂ ਨਹਾ ਨੂਹ ਕੇ ਹੋ ਗਏ ਵਿਹਲੇ ਤੇ ਬਾਕੀ ਪਿਛਲੀ ਵਾਰ ਵਾਂਗੂ ਫੇਰ। ਬਾਕੀ ਦੇਖ ਸਕਦੇ ਆ ਲੰਗਰ ਬਣ ਰਿਹਾ। ਬਾਕੀ ਦੇਖ ਸਕਦੇ ਆਲੇ ਦੁਆਲੇ ਵੀ।
ਅਸੀਂ ਸਾਰੇ ਜੀ ਕਲੇਸ਼ਵਰ ਪਹੁੰਚ ਗਏ ਆ। ਇੱਥੇ ਮੀਂਹ ਬਹੁਤ ਜ਼ਿਆਦਾ ਪੈ ਰਿਹਾ ਵਾ। ਬਸ ਇੱਥੋਂ ਹੁਣ ਲੰਗਰ ਪਾਣੀ ਖਾ ਕੇ ਅਸੀਂ ਤੁਰ ਪੈਣਾ। ਬਾਕੀ ਸਾਰਿਆਂ ਨੂੰ ਜੈ ਮਾਤਾ ਦੀ।
ਜੈ ਮਾਤਾ ਦੀ।
ਜੈ ਮਾਤਾ।
ਬਾਕੀ ਲੰਗਰ ਪੂਰਾ ਬਣ ਰਿਹਾ, ਦੇਖ ਸਕਦੇ ਆ। ਮੀਂਹ ਪੈ ਰਿਹਾ ਹਲਕਾ ਹਲਕਾ ਇੱਧਰ। ਬਾਕੀ ਨਹਾ ਨੂਹ ਰਹੇ ਆ ਤੇ ਬਾਕੀ ਸਾਰੇ ਸ਼ੈੱਡ ਥੱਲੇ ਬੈਠੇ ਆ, ਆਲੇ ਦੁਆਲੇ ਘੁੰਮਣ ਵਾਲੇ ਘੁੰਮ ਵੀ ਰਹੇ ਆ ਤੇ ਅਸੀਂ ਵੀ ਘੁੰਮਦੇ ਪਏ ਆ।
ਆਏ ਅਸੀਂ ਵੀ ਵਲੌਗ ਬਣਾਵਾਂ, ਨਹੀਂ ਬਣਾਵਾਂਗਾ।
ਤੇ ਦੇਖੋ ਨਵੇਂ ਸਾਡੇ ਨਾਲ ਚੜ੍ਹਦੇ ਵਲੋਗਰ ਵੀ ਆ ਰਹੇ ਆ।
ਵਲੌਗਰ ਚੜਦੇ ਨਹੀਂ ਆ ਰਹੇ ਇਹ।
ਤੇ ਲੰਗਰ ਵੀ ਚੱਲ ਰਿਹਾ, ਦੇਖ ਸਕਦੇ ਆ, ਸਾਰਿਆਂ ਨੇ ਖਾ ਰਹੇ।
ਪਹਿਲੇ ਮੈਂ ਉਹ ਪੁੱਛਿਆ, ਕਹਿੰਦਾ ਮੈਂ ਇੰਗਲਿਸ਼।
ਇਹ ਪੂੜੀਆਂ ਦੇਖੋ ਗਰਮ ਗਰਮ ਨਿਕਲ ਰਹੀਆਂ। ਸਾਰਿਆਂ ਨੇ ਮੂਨ ਲਾਈਟ ਡਿਨਰ ਕਰ ਰਹੇ।
ਉਹ ਲਾਲ ਕੱਪੜੇ ਪਾਏ ਪਏ ਹੋ ਜਾ।
ਦੇਖ ਸਕਦੇ ਭਾਈ ਵੀ ਖਾ ਰਹੇ ਹੱਥ ਚਲਾ ਕੇ।
ਲਾਲ ਕੱਪੜੇ ਪਾਏ ਹੋਏ ਨਾ।
ਭਾਈ ਪੌਣੀ ਵਾਲਾ।
ਬਾਕੀ ਦੇਖ ਸਕਦੇ ਆ ਆਪਾਂ ਮਾਤਾ ਕਲੇਸ਼ਵਰ ਤੋਂ ਨਿਕਲਣ ਲੱਗੇ ਜਲੰਧਰ ਵੱਲ ਨੂੰ। ਸਮਾਨ ਆਪਾਂ ਸਾਰਾ ਖਾ ਲਿਆ, ਸੌ ਸਾਈ ਹੋਏ ਪਏ ਆ। ਬਾਕੀ ਦੇਖ ਸਕਦੇ ਸਾਰੇ ਸੇਵਾ ਕਰ ਰਹੇ ਆ, ਅੱਧੇ ਬੱਸ 'ਚ ਬਹਿ ਗਏ ਆ ਬੰਦੇ। ਸਮਾਨ ਰਖਾ ਕੇ ਆਪਾਂ ਨਾਲ ਹੀ ਆਪਾਂ ਜਲੰਧਰ ਵੱਲ ਨੂੰ ਤੁਰ ਪੈਣਾ। ਬਾਕੀ ਆਪਾਂ ਤੁਹਾਨੂੰ ਦਿਖਾ ਦਿੰਦੇ ਹਾਂ, ਅੱਧੇ ਕੁ ਬੰਦੇ ਆ ਰਹੇ ਹੋਣੇ ਪਿੱਛੋਂ।
ਉਹ ਦੇਖ ਸਕਦੇ ਆ ਬਾਕੀ ਬੰਦੇ। ਹੁਣ ਆਪਾਂ ਜਾਵਾਂਗੇ ਜੀ ਜਲੰਧਰ ਨੂੰ, ਤਿੰਨ ਦਿਨਾਂ ਬਾਅਦ ਘਰ ਵਾਪਸ ਜਾ ਰਹੇ ਆਪਾਂ।
ਤੇ ਅੰਦਰ ਪਤਾ ਨਹੀਂ ਲੱਗਿਆ ਨਾ।
ਦੇਖੋ ਜੀ, ਸਾਹਣ ਵੀ ਨਾਲ ਹੀ ਆ ਰਿਹਾ ਸਾਡੇ ਅੱਜ। ਕਹਿੰਦਾ ਲੈ ਆਇਓ ਘਰਾਂ ਨੂੰ ਹਮਕੋ ਵੀ।
ਜੈ ਭੋਲੇਨਾਥ।
ਜੈ ਭੋਲੇਨਾਥ।
ਪਾਣੀ ਪੈ ਰਿਹਾ ਬੱਬੂ।
ਬਾਕੀ ਦੇਖ ਸਕਦੇ ਸਾਰੇ ਹੌਲੀ ਹੌਲੀ ਬੱਸਾਂ 'ਚ ਆ ਰਹੇ ਆ।
ਜੈ ਸ਼ੰਕਰ।
ਜੈ ਸ਼ੰਕਰ, ਜੈ ਸ਼ੰਕਰ।
ਜੈ ਭੋਲੇਨਾਥ।
ਦੇਖੋ ਜੀ, ਬਰਸਾਤੀਆਂ ਪਾ ਕੇ ਸਾਰਿਆਂ ਨੇ।
ਆਹ ਤੁਹਾਡਾ ਪਰਨਾ ਵਾ। ਬਾਲਟੀ ਰਹਿ ਗਈ। ਤੁਹਾਡਾ ਹੀ ਆ।
ਤੇ ਹੁਣ ਆਪਾਂ ਚੱਲੇ ਆ ਯਾਰ, ਖਾ ਗਿਆ। ਹੁਣ ਆਪਾਂ ਚੱਲੇ ਜਲੰਧਰ ਨੂੰ, ਤਾਂ ਆਪਾਂ ਨੂੰ ਮਿਲਦੇ ਤੁਹਾਨੂੰ ਅੱਗੇ ਜਾ ਕੇ। ਹਾਂਜੀ, ਆਪਾਂ ਹੁਣ ਪੂਰੀ ਯਾਤਰਾ ਕਰਕੇ ਪਹੁੰਚ ਗਏ ਘਰ ਜਲੰਧਰ। ਆ ਦੇਖ ਸਕਦੇ ਆ, ਸਮਾਨ ਸਮੂਨ ਰੱਖ ਕੇ ਆਪਾਂ ਜਾ ਰਹੇ ਆਪਣੇ ਆਪਣੇ ਘਰਾਂ ਨੂੰ।
ਜੈ ਮਾਤਾ ਦੀ।
ਬਾਕੀ ਕੀ ਕੀ ਕਹਿਣਾ ਚਾਹੋਗੇ ਸਾਰੇ ਜਣੇ ਤੁਸੀਂ? ਕੁਝ ਕਹਿਣਾ ਚਾਹੋਗੇ ਹੁਣ?
ਜੈ ਮਾਤਾ ਦੀ ਸਾਰਿਆਂ ਨੂੰ, ਬਹੁਤ ਬਹੁਤ
ਬਹੁਤ ਨਜ਼ਾਰਾ ਆਇਆ।
ਜੈ ਮਾਤਾ ਦੀ।
ਮਾਮਾ ਨਿਆਣਿਆਂ ਨੂੰ ਦੇਣੇ, ਤੂੰ ਕਿੱਥੇ ਭੁੱਖ ਪਾਈ ਆ?
ਉਹ ਚੱਲ ਚੱਲ, ਕੰਮ ਕਰ ਮੰਮਾ, ਕੰਮ ਕਰ।
ਹੁਣ ਦੇਖ ਸਕਦੇ
ਆਪਣੇ ਚੋਂ ਕੱਢ ਦੇ।
ਇਹ ਆ, ਦੇਖ ਸਕਦੇ ਐਂਡਿੰਗ ਚ ਕਿੱਦਾਂ ਮਯੰਕ ਭੁੱਖ ਪਾ ਰਿਹਾ, ਐਂਡ 'ਚ ਵੀ ਭੁੱਖ ਪਾ
ਬਹੁਤ ਨਜ਼ਾਰਾ ਲਿਆ ਦੇ।
ਉਹ ਇੱਧਰ ਆ, ਤੂੰ ਕੱਲਾ ਆਇਆ ਉਹ ਤੇ ਨਿਆਣੇ ਪੀ ਲੂਗਾ।
ਰਿਹਾ।
ਕੀ ਕਰਦਾ ਲੱਗਦਾ ਪਿਆ?
ਉਹਨੇ ਵਲੌਗ ਦੀ ਬਾਲਟੀ ਹੋਈ।
ਆ ਦੇਖੋ ਜੀ, ਫਰੂਟੀਆਂ ਦਾ ਭੁੱਖਾ, ਫਰੂਟੀਆਂ ਦਾ ਭੁੱਖਾ। ਆ ਦੇਖੋ ਜੀ, ਲੰਗਰ 'ਚ ਬਚੀਆਂ।
ਉਹ ਮਾਮਾ ਬੋਤਲਾਂ ਪਈਆਂ, ਤੂੰ ਅੰਦਰ ਹੀ ਗੜੇਚ ਕਰ ਗਿਆ।
ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਉਨਾ ਹੀ ਨਜ਼ਾਰਾ ਆਇਆ ਜਿੰਨਾ ਪਹਿਲਾਂ ਆਉਂਦਾ ਸੀ।
ਏ ਮਾਮਾ, ਨਿਆਣਿਆਂ ਨੂੰ ਪੀ ਲੂ। ਉਹ ਮਾਮਾ, ਤੂੰ ਬੱਸ ਕਰ।
ਚਲੋ ਜੀ, ਹੁਣ ਆਪਣੀ ਯਾਤਰਾ ਹੋ ਗਈ ਵਧੀਆ, ਤਾਂ ਹੁਣ ਆਪਾਂ ਮਿਲਦੇ ਤੁਹਾਨੂੰ। ਸੌਣ ਲੱਗੇ ਆ, ਮਿਲਣਾ ਨਹੀਂ, ਬਾਅਦ ਚ ਮਿਲਾਂਗੇ। Good night, the end.
ਕੱਲ ਕੱਲ ਤੋਂ ਬਾਅਦ।
ਜੈ ਮਾਤਾ।